ਜਿੰਨਾ ਜਿਉਣਾ ਜ਼ਰੂਰੀ ਹੈ, ਓਨਾ ਹੀ ਸੇਵਾ ਕਰਨਾ ਵੀ ਬਹੁਤ ਜ਼ਰੂਰੀ ਆ। ਆਪਣੇ ਧਰਮ ਦੇ ਨਾਲ ਜੁੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਇਹ ਸ਼ਹੀਦਾਂ ਨੂੰ ਇੱਕ ਸ਼ਰਧਾਂਜਲੀ ਦੇਣ ਲਈ ਅਸੀਂ ਇੱਥੇ ਆਉਂਦੇ ਹਾਂ ਵੀ ਸਾਰਿਆਂ ਨੂੰ ਪਤਾ ਲੱਗੇ ਕੁਰਬਾਨੀ ਦਾ।
ਹਾਂਜੀ ਬਾਬਾ ਜੀ, ਕੀ ਆਯੋਜਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 25 ਦਸੰਬਰ ਨੂੰ ਖਾਲਸਾ ਕਾਲਜ ਪਬਲਿਕ ਸਕੂਲ ਦੇ ਗੇਟ ਦੇ ਬਾਹਰ ਦੁੱਧ ਦਾ ਲੰਗਰ ਸਵੇਰੇ 6 ਵਜੇ ਤੋਂ ਚਾਲੂ ਹੈ ਜੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਲੱਗਦਾ ਹੈ ਕਿ ਸਾਨੂੰ 11 ਵਜੇ ਤੱਕ ਇਹ ਦੁੱਧ ਦਾ ਲੰਗਰ ਚੱਲੇਗਾ। ਇਹ ਦੁੱਧ ਦਾ ਲੰਗਰ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੁੱਧ ਦਾ ਲੰਗਰ ਛਕਾਇਆ ਸੀ, ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਯਾਦ ਨੂੰ ਸਮਰਪਿਤ ਅਤੇ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਹਰ ਸਾਲ ਤਰ੍ਹਾਂ ਇੱਥੇ ਲਗਾਇਆ ਗਿਆ ਹੈ ਅਤੇ ਮਿੱਸੇ ਪ੍ਰਸ਼ਾਦੇ ਜੋ ਕਿ ਬੀਬੀਆਂ ਭੈਣਾਂ ਘਰੋਂ ਪਕਾ ਕੇ ਲਿਆਉਂਦੀਆਂ ਨੇ, ਅਸੀਂ ਇੱਥੇ ਨਾਲ ਦੁੱਧ ਦੇ ਨਾਲ ਛਕਾਏ ਜਾਂਦੇ ਹਨ।
ਅੱਛਾ, ਕਿੰਨੇ ਕੁਇੰਟਲ ਦੁੱਧ ਦਾ ਲੰਗਰ ਲੱਗਾ ਜੀ?
ਇਹ ਜੀ ਹਜੇ ਤੱਕ ਤੇ ਸਾਡੇ ਕੋਲ ਮਗਰੋਂ ਰਿਪੋਰਟ ਆਉਂਦੀ ਹੈ, ਮੇਰੇ ਕੋਲ ਵੀਰਾਂ ਸੇਵਾਦਾਰਾਂ ਨੇ ਕਿਹਾ ਵਾ ਕਿ ਸਾਡੇ ਕੋਲ 200 ਤੋਂ ਕੁਇੰਟਲ ਪਾਰ ਦੁੱਧ ਹੋ ਚੁੱਕਾ ਵਾ ਤੇ ਮਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹਜੇ ਵੀ ਡਰਮ ਨੱਕੋ ਨੱਕ ਭਰੇ ਨੇ ਤੇ ਲੱਗਦਾ ਹੈ ਕਿ ਸੰਗਤ 11 ਵਜੇ ਤੱਕ ਤੋਂ ਵੱਧ 12 ਵੀ ਵੱਜ ਸਕਦੇ ਨੇ, ਇਹ ਕਿ ਜਿਹੜਾ ਦੁੱਧ ਚੱਲ ਸਕਦਾ ਹੈ।
ਕਿੰਨੇ ਕੁਇੰਟਲ ਦੁੱਧ ਹੋ ਜਾਊਗਾ ਜੀ?
ਮਤਲਬ ਕਿ ਮੈਕਸਿਮਮ ਤੁਸੀਂ ਲਾ ਕੇ ਚਲੋ ਕਿ 300 ਤੋਂ ਹੁਣ ਕੀ ਆਪਾਂ ਪਲੱਸ ਹੀ ਜਾਵਾਂਗੇ, ਜਿਸ ਹਿਸਾਬ ਨਾਲ ਲੱਗਦਾ ਹੈ ਜੀ।
ਅੱਛਾ ਸਰ, ਕਿਵੇਂ ਮਨ ਚ ਆ ਗਿਆ ਕਰਨਾ ਚਾਹੀਦਾ?
ਇਹ ਜੀ ਅਸੀਂ ਇੱਕ ਆਪਣੀ ਸੁਸਾਇਟੀ ਦੇ ਮੈਂਬਰਾਂ ਨੇ ਇੱਕ ਬਣਾਇਆ ਕਿ ਅਸੀਂ ਗੁਰੂ ਅਰਜਨ ਪਾਤਸ਼ਾਹ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ ਤੇ ਠੰਡੇ ਮਿੱਠੇ ਜਲ ਲਾਉਂਦੇ ਹਾਂ, ਤੇ ਅਸੀਂ ਸੋਚਿਆ ਕਿ ਇਹ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦਿਆਂ ਦੇ, ਜੋ ਕਿ ਬਾਬਾ ਮੋਤੀ ਰਾਮ ਜੀ ਨੇ ਠੰਡੇ ਬੁਰਜ ਦੁੱਧ ਛਕਾਇਆ ਸੀ, ਅਤੇ ਅਸੀਂ ਵੀ ਇਹ ਦੁੱਧ ਦਾ ਲੰਗਰ ਸੰਗਤਾਂ ਨੂੰ ਛਕਾ ਕੇ ਇੱਕ ਯਾਦ ਤਾਜ਼ੀ ਕੀਤੀ ਜਾਵੇ ਕਿ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਕਿੱਦਾਂ ਸ਼ਹੀਦੀਆਂ ਪਾਈਆਂ ਸੀ ਤੇ ਬਾਬਾ ਮੋਤੀ ਰਾਮ ਜੀ ਨੇ ਦੁੱਧ ਛਕਾਇਆ ਸੀ ਤੇ ਉਹਨਾਂ ਦੀ ਯਾਦ ਤੇ ਉਹਨਾਂ ਦੇ ਪਰਿਵਾਰ ਨੂੰ ਕੁੱਲ ਚ ਵੀ ਦਿੱਤਾ ਗਿਆ ਸੀ।
ਅੱਛਾ, ਕੀ ਲੋਕਾਂ ਨੂੰ ਸਿੱਖੀ ਨਾਲ ਜੋੜਨ ਦਾ ਕੰਮ ਕੀਤਾ ਜਾ ਰਿਹਾ ਜੀ?
ਜੀ, ਇਹ ਅੱਜ ਤੁਸੀਂ ਵੇਖ ਲਓ, ਸਾਡੇ ਕੋਲ ਕਈ ਨੌਜਵਾਨ, ਨਵੇਂ ਨੌਜਵਾਨ ਪੀੜ੍ਹੀ ਆਈ ਆ ਕਿ ਉਹ ਸਵੇਰ ਤੋਂ ਲੱਗੀ ਆ, ਨੰਗੇ ਪੈਰੀ ਲੱਗੀ ਆ, ਕਿ ਜਿਹੜੇ ਕਿ ਆਣ ਕੇ ਸੇਵਾ ਕਰੀ ਜਾਂਦੇ ਨੇ। ਉਹਨਾਂ ਨੂੰ ਕਹੀਏ ਨਾ ਕਿ ਲੰਗਰ ਛਕ ਲਓ, ਕਹਿੰਦੇ ਸਾਨੂੰ ਭੁੱਖ ਹੀ ਨਹੀਂ, ਅਸੀਂ ਲੰਗਰ ਨਹੀਂ ਛਕਣਾ। ਉਹਨਾਂ ਦਾ ਉਤਸ਼ਾਹ ਹੀ ਨਵਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਬਹੁਤ ਕਿਰਪਾ ਹੈਗੀ ਆ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਕੇ ਕਰਕੇ ਇੱਥੇ ਪ੍ਰੋਗਰਾਮ ਕੀਤਾ ਜਾਂਦਾ, ਦੁੱਧ ਦੀ ਸੇਵਾ ਲਾਈ ਜਾਂਦੀ ਹੈਗੀ ਹੈ ਜੀ। ਵਾਹਿਗੁਰੂ ਜੀ, ਸਾਰੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਨੂੰ ਯਾਦ ਕਰਦੇ, ਮਾਤ ਗੁਜਰੀ ਜੀ ਨੂੰ ਯਾਦ ਕਰਦੇ ਨੇ। ਉਹਦੇ ਸਬੰਧ ਵਿੱਚ ਹੀ ਇੱਥੇ ਲੰਗਰ, ਦੁੱਧ ਦਾ ਲੰਗਰ ਲੱਗਦਾ ਹੈ ਜੀ।
ਤੇ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਜੀ?
ਤੇ ਕਾਫੀ ਦੇਰ ਤੋਂ ਵਾਹਿਗੁਰੂ ਜੀ ਕਰਦੇ ਸੇਵਾ ਕਰਦੇ ਪਏ ਇੱਥੇ।
ਕਿੰਨਾ ਵਡਭਾਗਾ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਾਹਿਗੁਰੂ ਜੀ, ਬਹੁਤ ਜ਼ਿਆਦਾ। ਜੇ ਆਪਾਂ ਉੱਥੇ ਨਹੀਂ ਜਾ ਸਕੇ ਤੇ ਇੱਥੇ ਸੰਗਤਾਂ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਵਾਹਿ ਖਾਲਸਾ।
ਹਾਂਜੀ, ਕੀ ਅੱਜ ਇੱਥੇ ਲੰਗਰ ਸੇਵਾ ਕਰ ਰਹੇ ਹੋ, ਕੀ ਹੈ ਜੀ?
ਅਸੀਂ ਦੇ ਦੇਣੇ ਜੀ ਗੁਰੂ ਛੋਟੇ ਸਾਹਿਬਜ਼ਾਦਿਆਂ ਨੇ ਵਾਹਿਗੁਰੂ ਜੀ, ਉਹਦੇ ਸਬੰਧ 'ਚ ਲੰਗਰ ਲਾਇਆ ਸਾਧ ਸੰਗਤ ਨੇ ਵਾਹਿਗੁਰੂ ਜੀ।
ਨਹੀਂ, ਕੀ ਕਹਿਣਾ ਚਾਹੋਗੇ ਜੀ, ਅੱਜ ਇੱਥੇ ਆਏ ਹੋ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਸਾਡੀ ਸਿੱਖੀ ਨੂੰ ਭੁੱਲਣਾ ਨਹੀਂ ਚਾਹੀਦਾ। ਸਾਡੇ ਵਾਸਤੇ ਗੁਰੂ ਸਾਹਿਬ ਜੀ ਨੇ ਬਹੁਤ ਕੁਝ ਕੀਤਾ ਹੈ, ਸੋ ਸਾਨੂੰ ਵੀ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੀ ਸ਼ਹੀਦੀਆਂ ਨੂੰ ਯਾਦ ਕਰਨਾ ਚਾਹੀਦਾ ਹੈ।
ਕਿੰਨਾ ਜ਼ਰੂਰੀ ਹੈ ਉਹਨਾਂ ਦੀ ਸ਼ਹੀਦੀਆਂ ਨੂੰ ਯਾਦ ਕਰਨਾ?
ਬਹੁਤ ਜ਼ਿਆਦਾ ਜ਼ਰੂਰੀ ਆ, ਜਿੱਦਾਂ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਤੱਕ ਦੇ ਦਿੱਤੀਆਂ ਸੀਗੀਆਂ ਸਾਡੀ ਸਿੱਖੀ ਕਰਕੇ, ਸੋ ਸਾਨੂੰ ਕਦੇ ਵੀ ਉਹਨਾਂ ਦੀ ਸ਼ਹਾਦਤ ਨੂੰ ਭੁੱਲਣਾ ਨਹੀਂ ਚਾਹੀਦਾ।
ਅੱਜ ਕੀ ਕਰਨ ਆਏ ਤੁਸੀਂ?
ਮੈਂ ਸਟੂਡੈਂਟ ਆ, ਮੈਂ ਇੱਥੇ ਖਾਲਸਾ ਕਾਲਜ ਪੜ੍ਹਦੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਵੀ ਕੁਛ ਯੋਗਦਾਨ ਦੇ ਸਕਾਂ ਤੇ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਕਿੰਨਾ ਕੁ ਜ਼ਰੂਰੀ ਹੈ ਇਹ ਇੱਕ ਇਨਸਾਨ ਵਾਸਤੇ?
ਜਿੰਨਾ ਜਿਉਣਾ ਜ਼ਰੂਰੀ ਹੈ, ਓਨਾ ਹੀ ਸੇਵਾ ਕਰਨਾ ਵੀ ਬਹੁਤ ਜ਼ਰੂਰੀ ਆ। ਆਪਣੇ ਧਰਮ ਦੇ ਨਾਲ ਜੁੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਔਰ ਬੜੀ ਵੱਡੀ ਕੁਰਬਾਨੀ ਹੈ, ਲਸਾਨੀ ਸ਼ਹਾਦਤ ਕਿਹਾ ਜਾਂਦਾ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦੇ ਯਾਦ ਵਿੱਚ ਇੱਕ ਬਹੁਤ ਮਹਾਨ ਅਸੀਂ ਦੁੱਧ ਦਾ ਲੰਗਰ ਲਗਾਉਂਦੇ ਹਾਂ। ਇਹ ਹਰ ਸਾਲ ਦੀ ਤਰ੍ਹਾਂ 25 ਦਸੰਬਰ ਨੂੰ ਲਾਇਆ ਜਾਂਦਾ ਹੈ। ਬੜੀ ਖੁਸ਼ੀ ਆਪਣੇ ਨੂੰ ਇਹ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਅਸੀਂ ਲਾਉਂਦੇ ਹਾਂ ਕਿ ਅਸੀਂ ਪਰਮਾਤਮਾ ਕਿਰਪਾ ਕਰੇ, ਇਸ ਤਰ੍ਹਾਂ ਹੀ ਚੜ੍ਹਦੀ ਕਲਾ ਸਾਡੇ ਵੀਰ ਜਿਹੜੇ ਸੇਵਾ ਕਰਦੇ ਰਹਿਣ, ਹਮੇਸ਼ਾ ਕਰਦੇ ਰਹਿਣ।
300 ਕੁਇੰਟਲ ਦਾ ਲੰਗਰ ਲੱਗਾ, ਕਿੱਡੀ ਵੱਡੀ ਚੀਜ਼ ਸਮਝਦੇ ਹੋ?
ਇਹ ਗੁਰੂ ਸਾਹਿਬ ਦੀ ਕਿਰਪਾ ਵਾ, ਇਹ ਅਸੀਂ ਕੁਛ ਨਹੀਂ ਕਰ, ਉਹਨਾਂ ਦੀ ਸ਼ਹੀਦੀ ਕੁਰਬਾਨੀ ਹੈ, ਅਸੀਂ ਕੀ ਕਰ ਸਕਦੇ ਹਾਂ। ਇਹ ਗੁਰੂ ਸਾਹਿਬ ਦੀ ਕਿਰਪਾ ਵਾ ਜੋ ਇੰਨਾ ਵੱਡਾ ਲੰਗਰ ਲਗਾਉਂਦੇ ਹਨ, ਦੁੱਧ ਦਾ ਲੰਗਰ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਕੀ ਕਰਾਇਆ ਜੀ?
ਇਹ ਛੋਟੇ ਸਾਹਿਬਜ਼ਾਦੇ ਕੁਰਬਾਨੀ ਨੂੰ ਪ੍ਰਣਾਮ ਆ। ਹਰ ਸਾਲ 25 ਦਸੰਬਰ ਨੂੰ ਅਸੀਂ ਇਹ ਨਿਸ਼ਕਾਮ ਜਲ ਸੇਵਾ ਸੁਸਾਇਟੀ ਬਾਬਾ ਦੀਪ ਸਿੰਘ ਸ਼ਹੀਦ ਸਾਰੇ ਮਿੱਤਰ ਵੀਰ ਰਲ ਕੇ ਇਹ ਸੰਗਤ ਦੀ ਸੇਵਾ ਕਰਦੇ ਨੇ। ਦੂਰ ਦਰਾਡਿਓਂ ਪ੍ਰਸ਼ਾਦੇ ਵੀ ਆਉਂਦੇ ਨੇ, ਦੁੱਧ ਦੀ ਸੇਵਾ ਵੀ ਹੁੰਦੀ ਹੈ। ਤੇ ਇਹ ਸ਼ਹੀਦਾਂ ਨੂੰ ਇੱਕ ਸ਼ਰਧਾਂਜਲੀ ਦੇਣ ਲਈ ਅਸੀਂ ਇੱਥੇ ਆਉਂਦੇ ਹਾਂ ਵੀ ਸਾਰਿਆਂ ਨੂੰ ਪਤਾ ਲੱਗੇ ਕੁਰਬਾਨੀ ਦਾ। ਖਾਸ ਕਰਕੇ 25 ਦਸੰਬਰ ਤਾਂ ਰੱਖਿਆ ਗਿਆ ਵੀ ਇੱਕ ਪਾਸੇ ਕ੍ਰਿਸਮਸ ਮਨਾਉਂਦੇ ਹਾਂ ਤੇ ਕ੍ਰਿਸਮਸ ਦੇ ਬੱਚਿਆਂ ਨੂੰ ਜਾਣੂ ਹੋਵੇ ਵੀ ਛੋਟੇ ਸਾਹਿਬ ਦੀ ਕੁਰਬਾਨੀ।
ਹਾਂਜੀ।
ਇਸ ਕਰਕੇ ਅਸੀਂ 25 ਦਸੰਬਰ ਚੁਣਿਆ ਵੀ ਇਹ ਕੁਰਬਾਨੀ ਬੱਚਿਆਂ ਨੂੰ ਪਤਾ ਲੱਗ ਸਕੇ।
ਅੱਛਾ, ਦੁੱਧ 'ਚ ਕੀ ਕੁਝ ਪਾਇਆ ਜਾਂਦਾ ਜੀ?
ਦੁੱਧ ਵਿੱਚ ਇਲਾਚੀ, ਛੁਹਾਰੇ, ਜੋ ਵੀ Dry Fruit ਤੇ ਚੰਗੀ ਤਰ੍ਹਾਂ ਕਾੜਿਆ ਜਾਂਦਾ। ਬਹੁਤ ਤਾਦਾਦ ਵਿੱਚ ਦੁੱਧ ਦੀ ਬਾਹਰੋਂ ਸੰਗਤ ਸੇਵਾ ਕਰਦੀ ਹੈ।
ਅਸੀਂ ਦੇਖੇ ਬੜੇ ਖੁੱਲੇ ਗੱਫੇ ਨੇ ਜੀ Dry Fruit ਦੇ, ਇਹਨੇ ਤੇ ਘਰਾਂ 'ਚ ਨਹੀਂ ਹੁੰਦੇ।
ਤੇ Dry Fruit ਜਿਸ ਤਰ੍ਹਾਂ ਸੰਗਤ ਸੇਵਾ ਕਰੀ ਜਾਂਦੀ, ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਦੁੱਧ 'ਚ ਮਿਲਾਈ ਜਾਂਦੇ ਹਾਂ।
ਤੇ ਫਿਰ ਇਹਨੂੰ ਕਿੰਨੀ ਦੇਰ ਲੱਗਦੀ ਜੀ ਕਾੜਨ 'ਚ?
ਇਹ ਕਾੜਨ 'ਚ ਇੱਕ ਇੱਕ ਪਤੀਲੇ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਅਸੀਂ ਕਾੜਦੇ ਹਾਂ। ਉਸ ਤੋਂ ਬਾਅਦ ਸੰਗਤ 'ਚ ਵਰਤਾਇਆ ਜਾਂਦਾ ਤੇ ਸੰਗਤ ਨਾਲ ਛਕਦੀ ਹੈ, ਨਾਲ ਸਤਿਨਾਮ ਵਾਹਿਗੁਰੂ ਜਾਪ ਕਰਦੀ ਆ ਤੇ ਛੋਟੇ ਸਾਹਿਬਜ਼ਾਦੇ ਨੂੰ ਪ੍ਰਣਾਮ ਕਰਦੀ ਹੈ।
ਅੱਛਾ, ਮਿੱਸੇ ਪ੍ਰਸਾਦੇ ਵੀ ਲੈ ਕੇ ਆਏ ਆ?
ਹਾਂਜੀ।
ਉਹ ਘਰੋਂ ਲੈ ਕੇ ਆਈਆਂ ਬੀਬੀਆਂ ਜੀ?
ਹਾਂਜੀ, ਪਿੰਡੋਂ ਪਿੰਡੀ ਸੇਵਾ ਲੱਗਦੀ ਹੈ ਸੇਵਾਦਾਰਾਂ ਦੀ ਵੀ, ਤੇ ਪ੍ਰਸ਼ਾਦਾ ਵੇਖੋ ਅਣਗਿਣਤ ਸਵੇਰ ਦਾ ਹੀ ਚੱਲਦਾ ਪਿਆ। ਜਿੱਥੇ ਕਿਤੇ ਆਵਾਜ਼ ਦੇ ਦਈਏ ਤੇ ਛੋਟੇ ਸਾਹਿਬ ਨੂੰ ਪ੍ਰਣਾਮ ਵੀ, ਕੋਈ ਰੋਕਦਾ ਹੀ ਨਹੀਂ। ਉਹ ਕਹਿੰਦਾ ਵੀ ਖੁੱਲੇ ਗੱਫੇ ਜਿੰਨੇ ਮਰਜ਼ੀ।
ਕਿੰਨਾ ਜ਼ਰੂਰੀ ਹੈ ਸਿੱਖੀ ਨਾਲ ਜੁੜਨਾ, ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਔਰ ਬੱਚਿਆਂ ਨੂੰ ਜੋੜਨਾ?
ਸਿੱਖੀ ਜੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖੀ ਦਾ ਘਾਣ ਹੋ ਰਿਹਾ, ਪਤਿਤ ਹੋ ਰਹੇ ਨੇ ਲੋਕ। ਇਹ ਜਾਣੂ ਹੋਣਗੇ ਲੋਕ ਸਿੱਖੀ ਤੋਂ, ਤਾਂ ਹੀ ਇਹ ਆਪਾਂ ਸਿੱਖੀ ਨਾਲ ਜੁੜਿਆ ਜਾਊਗਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੁਨੇਹਾ ਦੇਣਾ ਵੀ ਪਤਿਤ ਪੁਣੇ ਤੋਂ ਦੂਰ ਰਹੋ, ਨਸ਼ਿਆਂ ਤੋਂ ਦੂਰ ਰਹੋ ਤੇ ਗੁਰਬਾਣੀ ਨਾਲ ਜੁੜੋ।
ਤੇ ਇਸ ਤਰ੍ਹਾਂ ਦੇ ਆਯੋਜਨ ਕਰਕੇ ਸਿੱਖੀ ਨਾਲ ਜੁੜਨਾ ਚਾਹੀਦਾ?
ਜ਼ਰੂਰ ਜ਼ਰੂਰ ਜੁੜਨਾ ਚਾਹੀਦਾ। ਇਹ ਆਪ ਦੀ ਮਾਧਿਅਮ ਰਾਹੀਂ ਸਾਰਿਆਂ ਨੂੰ ਸੰਦੇਸ਼ ਜਾਊਗਾ। ਆਹ ਸੰਦੇਸ਼ ਹੈ ਸਾਰਾ ਸਿੱਖੀ ਨਾਲ ਜੁੜਨ ਦਾ, ਗੁਰਬਾਣੀ ਨਾਲ ਜੁੜਨ ਦਾ। ਹੁਣ ਬਾਬਾ ਦੀਪ ਸਿੰਘ ਦੇ ਉੱਥੇ ਕਿੰਨੀ ਸੰਗਤ ਜੁੜਦੀ ਆ, ਉਹ ਵੀ ਇੱਕ ਸੰਦੇਸ਼ ਆ। ਇਹ ਵੀ ਇੱਕ ਸੰਦੇਸ਼ ਦੇ ਰਹੇ ਆ ਵੀ ਸਿੱਖੀ ਨਾਲ ਜੁੜੋ, ਬਾਣੀ ਨਾਲ ਜੁੜੋ। ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।